ਇੱਕ ਇਨਸਾਨ ਜਿਹੜਾ ਉਹ ਦੋ ਰੂਪਾਂ ਦੇ ਵਿੱਚ ਵੀ ਉਹ ਕਹੇ ਵੀ ਮੈਂ ਸਨਾਤਨੀ ਵੀ ਬਣ ਜਾਵਾਂ ਤੇ ਮੈਂ ਪੀਰਖਾਨੇ ਦੀ ਸੇਵਾ ਵੀ ਕਰਾਂ, ਉਹ ਦੋਨੋਂ ਚੀਜ਼ਾਂ ਕਿਤੇ ਨਾ ਕਿਤੇ ਟਕਰਾਵ ਦੀ ਵਜ੍ਹਾ ਬਣਦੀਆਂ ਪਈਆਂ ਨੇ, ਕਿਉਂਕਿ ਦੋਨੋਂ ਚੀਜ਼ਾਂ ਅਲੱਗ-ਅਲੱਗ ਹੈ। ਸਨਾਤਨ ਦੀ ਪ੍ਰਥਾ, ਸਨਾਤਨ ਦੀ ਪੂਜਾ ਪੱਧਤੀ ਅਲੱਗ ਹੈਗੀ ਹੈ, ਪੀਰਖਾਨੇ ਦੀ ਪੂਜਾ ਪੱਧਤੀ ਅਲੱਗ ਹੈਗੀ ਹੈ। ਸਾਡੇ ਲਈ ਦੋਨੋਂ ਚੀਜ਼ਾਂ ਸਮਾਨ ਹੈ, ਲੇਕਿਨ ਸਨਾਤਨੀ ਲਈ ਸਨਾਤਨ ਹੈ ਤੇ ਜਿਹੜੇ ਉੱਥੇ ਜਾ ਕੇ ਜਿਹਨਾਂ ਨੂੰ ਲੱਗਦਾ ਵੀ ਉੱਥੇ ਜਾ ਕੇ ਸਾਨੂੰ ਮਿਲਦਾ ਕੁਛ ਜਾਂ ਸਾਡੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ, ਉੱਧਰ ਜਾਣ। ਜਿਹੜਾ ਇੱਕ ਪਕਸ਼ ਨੇ ਜਵਾਬ ਸਵਾਲ ਚੁੱਕਿਆ ਵਾ, ਉਹ ਸਵਾਲ 100% ਸਹੀ ਹੈਗਾ ਵਾ। ਇੱਕ ਇਨਸਾਨ ਦੋ ਤਰ੍ਹਾਂ ਦੇ ਚੋਲੇ ਨਹੀਂ ਪਾ ਸਕਦਾ ਹੈਗਾ।
ਅਸੀਂ ਕਠੋਰ ਡਿਸੀਜਨ ਲਵਾਂਗੇ, ਬੰਦਾ ਇੱਕ ਪਾਸੇ ਹੋ ਜਾਵੇ, ਹਾਂਜੀ, ਚਾਹੇ ਉਹ ਮੰਦਰ ਵਾਲੇ ਪਾਸੇ ਤੁਰੇ, ਚਾਹੇ ਉਹ ਪੀਰ ਵਾਲੇ ਖਾਨੇ ਪਾਸੇ ਤੁਰੇ, ਤਾਂ ਕਿ ਸਾਡੇ ਸਮਾਜ ਨੂੰ ਅਸੀਂ ਇੱਕ ਦਿਸ਼ਾ ਦੇ ਸਕੀਏ।
ਸਾਡੇ ਪਰਿਵਾਰ, ਸਾਡੇ ਸਮਾਜ ਦੇ, ਸਾਡੇ ਸ਼ਹਿਰ ਦੇ ਆਪਣੇ ਬੰਦੇ ਆ। ਸ਼ਿਕਾਇਤ ਉਦੋਂ ਦਿੱਤੀ ਜਾਂਦੀ ਹੈ ਜਦੋਂ ਬਾਕੀ ਵਿਕਲਪ ਬੰਦ ਹੋ ਜਾਣ, ਔਰ ਸਾਨੂੰ ਪੂਰਨ ਉਮੀਦ ਹੈਗੀ ਹੈ ਕਿ ਉਹ ਸਾਡੇ ਨਾਲ ਬੈਠ ਕੇ ਸਾਡੇ ਨਾਲ ਉਹ ਗੱਲਬਾਤ ਕਰਨਗੇ, ਔਰ ਜੋ ਅਸੀਂ ਉਹਨਾਂ ਨੂੰ ਸਮਝਾਉਣਾ ਚਾਹੁੰਦੇ ਹਾਂ, ਉਹਨਾਂ ਨੂੰ ਵੀ ਪਤਾ ਹੈ ਵੀ ਉਹ ਗਲਤ ਕਰ ਰਹੇ ਨੇ, ਲੇਕਿਨ ਜਿਵੇਂ ਹੁੰਦਾ ਨਾ ਬੰਦਾ ਸੋਚਦਾ ਵੀ ਜਿੰਨੀ ਕੁ ਦੇਰ ਚੱਲੀ ਜਾਂਦਾ ਚਲਾਈ ਚੱਲੋ। ਸਾਡਾ ਸਾਰਿਆਂ ਦਾ ਇਹ ਦਾਇਤਵ ਬਣਦਾ ਵੀ ਅਸੀਂ ਫਰੰਟ ਤੇ ਆ ਕੇ ਇਹ ਜਿਹੜਾ ਗੁੰਮਰਾਹਪੂਰਨ ਚੀਜ਼ਾਂ ਵਾ, ਇਹਨੂੰ ਕਲੀਅਰ ਕਰੀਏ ਔਰ ਸਮਾਜ ਨੂੰ ਸਹੀ ਸੇਧ ਦੇਣ ਦੀ ਕੋਸ਼ਿਸ਼ ਕਰੀਏ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸ ਦਈਏ, ਲੁਧਿਆਣਾ ਦੇ ਵਿੱਚ ਚਿਰੰਜੀਵੀ ਭਗਵਾਨ ਪਰਸ਼ੂਰਾਮ ਜੀ ਦੀ ਜਨਮ ਉਤਸਵ ਪ੍ਰਗਟ ਦਿਵਸ ਦਿਹਾੜੇ ਤੇ ਬਹੁਤ ਹੀ ਵੱਡੀ ਜਿਹੜੀ ਹੈ ਯਾਤਰਾ ਉਹ ਲਗਾਤਾਰ ਲੁਧਿਆਣਾ ਸ਼ਹਿਰ ਦੇ ਵਿੱਚ ਕੱਢੀ ਜਾਂਦੀ ਹੈ। ਸੋ ਬ੍ਰਾਹਮਣ ਸਮਾਜ ਸਾਡੇ ਨਾਲ ਮੌਜੂਦ ਹੈ। ਲੁਧਿਆਣਾ ਦੇ ਵਿੱਚ ਅਪ੍ਰੈਲ ਮਹੀਨੇ ਦੇ ਵਿੱਚ ਉਹ ਯਾਤਰਾ ਜਿਹੜੀ ਹੈ ਦੱਸਾਂਗੇ, ਟਾਈਮ ਦਿਨ ਵੀ ਦੱਸਾਂਗੇ ਕਿ ਕਦੋਂ ਜਿਹੜੀ ਹੈ ਕੱਢੀ ਜਾ ਰਹੀ। ਸੋ ਜਾਣਕਾਰੀ ਜਿਹੜੀ ਹੈ ਬ੍ਰਾਹਮਣ ਸਮਾਜ ਦੇ ਜਿਹੜੇ ਕਮੇਟੀ ਪ੍ਰਧਾਨ ਨੇ ਉਹਨਾਂ ਨੇ ਵੀ ਜਾਣਕਾਰੀ ਲੈਣੇ ਆ। ਸਭ ਤੋਂ ਪਹਿਲਾਂ ਸਾਡੇ ਨਾਲ ਪੰਕਜ ਸ਼ਾਰਦਾ ਜੀ ਮੌਜੂਦ ਨੇ, ਸੋ ਜਾਣਕਾਰੀ ਲੈਣੇ। ਸਰ, ਜੈ ਸ਼੍ਰੀ ਸਰ, ਅੱਜ ਮੀਟਿੰਗ ਕੀਤੀ ਗਈ, ਮੀਟਿੰਗ ਦਾ ਆਯੋਜਨ ਕੀ ਹੈ, ਮੀਟਿੰਗ ਦਾ ਮੋਟਿਵ ਕੀ ਹੈ?
ਜੈ ਸ਼੍ਰੀ ਰਾਮ ਜੀ। ਮੀਟਿੰਗ 29 ਅਪ੍ਰੈਲ ਨੂੰ ਚਿਰੰਜੀਵੀ ਭਗਵਾਨ ਪਰਸ਼ੂਰਾਮ ਜੀ ਦਾ ਪ੍ਰਗਟ ਉਤਸਵ ਹੈ। ਉਹਦੇ ਸੰਬੰਧ ਦੇ ਵਿੱਚ ਸਾਰੇ ਬ੍ਰਾਹਮਣ ਸਮਾਜ ਨੇ, ਸਾਰੇ ਸਨਾਤਨੀਆਂ ਨੇ ਰਲ ਕੇ ਇੱਕ ਅਸੀਂ ਮੀਟਿੰਗ ਕੀਤੀ ਹੈ। ਇਸ ਸੰਬੰਧ ਦੇ ਵਿੱਚ 26 ਅਪ੍ਰੈਲ ਦਿਨ ਸ਼ਨੀਵਾਰ ਨੂੰ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਜਿਹੜੀ ਕਿ ਦਰੇਸੀ ਮੈਦਾਨ ਚੋਂ ਸ਼ੁਰੂ ਹੋਏਗੀ, ਜਿਹੜੀ ਕਿ ਚੌੜਾ ਬਾਜ਼ਾਰ ਹੁੰਦੇ ਹੋਏ ਮੰਦਿਰ ਸ਼ੰਗਲਾ ਸ਼ਿਵਾਲਾ ਦੇ ਵਿੱਚ ਸੰਪੰਨ ਹੋਏਗੀ। ਔਰ ਭਗਵਾਨ ਪਰਸ਼ੂਰਾਮ ਜੀ ਦੇ ਅਨੰਨਿਆ ਭਗਤ ਜਿਹੜੇ ਲੁਧਿਆਣਾ 'ਚ ਹਰ ਵਾਰ ਭਗਵਾਨ ਪਰਸ਼ੂਰਾਮ ਜੀ ਦਾ ਭਵਯ ਸਵਾਗਤ ਕਰਦੇ ਸੀ, ਇਸ ਵਾਰ ਵੀ ਉਹ ਸਵਾਗਤ ਕਰਨਗੇ। ਸਾਡੇ ਨੌਜਵਾਨ ਜਿਹੜਾ ਬ੍ਰਾਹਮਣ, ਯੁਵਾ ਬ੍ਰਾਹਮਣ ਹੈ, ਉਹ ਭਗਵਾਨ ਪਰਸ਼ੂਰਾਮ ਜੀ ਦਾ ਜਿਹੜਾ ਰੱਥ ਹੈ ਉਹ ਆਪ ਖਿੱਚੇਗਾ। ਤੇ ਮੈਂ ਸਾਰੇ ਲੁਧਿਆਣਾ ਵਾਸੀਆਂ ਨੂੰ ਵੀ ਅਪੀਲ ਕਰਦਾ ਕਿ ਉਹ ਧੂਮ-ਧਾਮ ਦੇ ਨਾਲ 26 ਅਪ੍ਰੈਲ ਦਿਨ ਸ਼ਨੀਵਾਰ ਨੂੰ ਦਰੇਸੀ ਮੈਦਾਨ 'ਚ ਪਹੁੰਚਣ। ਬਹੁਤ ਬਹੁਤ ਧੰਨਵਾਦ।
ਦਰੇਸੀ ਮੈਦਾਨ ਚੋਂ ਇਹ ਜਿਹੜੀ ਯਾਤਰਾ ਹੈ ਹਮੇਸ਼ਾ ਸ਼ੁਰੂ ਕੀਤੀ ਗਈ, ਤਕਰੀਬਨ ਕਿੰਨਵੀਂ ਯਾਤਰਾ ਜਿਹੜੀ ਹੈ ਤੁਹਾਡੇ ਵੱਲੋਂ ਕੱਢੀ ਜਾਊਗੀ?
ਇਹ ਕਰੋਨਾ ਨੂੰ ਅਗਰ ਆਪਾਂ ਛੱਡ ਦਈਏ ਤੇ 12ਵੀਂ ਯਾਤਰਾ ਹੈ ਜਿਹੜੀ ਅਸੀਂ ਹੁਣ ਕੱਢਣ ਜਾ ਰਹੇ ਹਾਂ। 12 ਯਾਤਰਾ ਅਸੀਂ ਕੱਢ ਚੁੱਕੇ, 11 ਕੱਢ ਚੁੱਕੇ ਹਾਂ, 12ਵੀਂ ਯਾਤਰਾ ਹੈ ਜੀ ਹੁਣ ਜਿਹੜੀ ਕੱਢੀ ਜਾ ਰਹੀ ਹੈ।
ਤੇ ਕੀ ਕਹਿਣਾ ਚਾਹੋਗੇ ਸਰ ਤੁਸੀਂ ਵੀ ਨਾਲ ਜਿੱਦਾਂ ਪੰਡਿਤ ਜੀ ਖੜੇ ਹੋ, ਤੇ ਉਸ ਤੋਂ ਬਾਅਦ ਬ੍ਰਾਹਮਣ ਸਮਾਜ ਨੂੰ ਕੀ ਮੈਸੇਜ ਹੈ, ਹੋਰ ਸਨਾਤਨੀ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਕੀ ਮੈਸੇਜ?
ਮੈਸੇਜ ਇਹੀ ਹੈ ਕਿ ਭਗਵਾਨ ਪਰਸ਼ੁਰਾਮ ਜੀ ਦੀ ਇਹ ਯਾਤਰਾ ਕੇਵਲ ਬ੍ਰਾਹਮਣਾਂ ਦੀ ਯਾਤਰਾ ਨਹੀਂ ਹੈ। ਭਗਵਾਨ ਪਰਸ਼ੁਰਾਮ ਜੀ ਨੇ ਅਗਰ ਉਹਨਾਂ ਦੇ ਜੀਵਨ ਦੇ ਉੱਤੇ ਥੋੜ੍ਹਾ ਜਿਹਾ ਪ੍ਰਕਾਸ਼ ਪਾਈਏ ਤੇ ਉਹਨਾਂ ਨੇ ਸਮੁੱਚੇ ਸਮਾਜ ਦੇ ਵਿੱਚ ਜਿਹੜਾ ਫੈਲਿਆ ਹੋਇਆ ਅੰਧਕਾਰ ਸੀ, ਅਹੰਕਾਰ ਸੀ ਔਰ ਕੁਝ ਦੁਸ਼ਟ ਰਾਜਾਵਾਂ ਦਾ ਉਸ ਟਾਈਮ ਤੇ ਪ੍ਰਕੋਪ ਰਿਹਾ, ਉਹਨਾਂ ਸਾਰਿਆਂ ਰਾਜਾਵਾਂ ਦਾ ਅੰਤ ਕੀਤਾ ਔਰ ਸਮਾਜ ਦੇ ਵਿੱਚ ਧਰਮ ਦੀ ਸਥਾਪਨਾ ਕੀਤੀ। ਔਰ ਬ੍ਰਾਹਮਣ ਜਿਹੜਾ ਹੈ ਉਹ ਸਮੇਂ-ਸਮੇਂ ਤੇ ਧਰਮ ਦੀ ਸਥਾਪਨਾ ਦੇ ਲਈ, ਸਮੇਂ-ਸਮੇਂ ਤੇ ਸਮਾਜ ਦੇ ਵਿੱਚ ਧਰਮ ਨੂੰ ਇੱਕ ਸਹੀ ਦਿਸ਼ਾ ਨਿਰਦੇਸ਼ ਦੇਣ ਲਈ ਤਤਪਰ ਰਹਿੰਦਾ ਹੈ। ਔਰ ਉਸੇ ਯਾਤਰਾ ਦੇ ਵਿੱਚ ਅੱਜ ਸਾਰਾ ਹੀ ਸਮਾਜ, ਸਾਰਾ ਸਨਾਤਨੀ ਸਮਾਜ ਇੱਕ ਹੋ ਕੇ ਇਸ ਯਾਤਰਾ ਦੇ ਵਿੱਚ ਭਾਗ ਲਵੇ, ਅਸੀਂ ਇਹੀ ਸਭ ਤੋਂ ਉਮੀਦ ਕਰਦੇ ਹਾਂ।
ਇਹ ਕੀ ਲੱਗਦਾ ਸਰ, ਆਏ ਦਿਨ ਲਗਾਤਾਰ ਹਿੰਦੂ ਸਮਾਜ ਦੇ ਉੱਤੇ ਕੋਈ ਨਾ ਕੋਈ ਟਿੱਪਣੀ ਜਿਹੜੀ ਹੈ ਚੱਕੀ ਜਾਂਦੀ ਹੈ, ਸਨਾਤਨ ਸਮਾਜ ਦੇ ਉੱਤੇ ਕੋਈ ਨਾ ਕੋਈ ਟਿੱਪਣੀ ਚੱਕੀ ਜਾਂਦੀ, ਹੁਣ ਵੀ ਇੱਕ ਮੁੱਦਾ ਜਿਹੜਾ ਭਖਿਆ ਹੋਇਆ, ਜਾਣਕਾਰੀ ਦੇ ਵਿੱਚ ਹੈਗਾ, ਕੀ ਮੁੱਦਾ ਉਹ?
ਦੇਖੋ, ਇਹ ਜਿਹੜਾ ਮੁੱਦਾ ਹੈਗਾ ਵੈ, ਅਸਲ ਦੇ ਵਿੱਚ ਤਾਂ ਇਹ ਬੜੀ ਸ਼ਰਮ ਵਾਲੀ ਗੱਲ ਹੈ ਕਿ ਸਨਾਤਨ ਨੂੰ ਆਏ ਦਿਨ ਹੀ ਕਿਸੇ ਨਾ ਕਿਸੇ ਇਸ਼ੂ ਕਰਕੇ ਵਿਵਾਦਾਂ ਦੇ ਵਿੱਚ ਲਿਆ ਜਾਂਦਾ ਵੈ। ਜਿਹੜਾ ਲੇਟੈਸਟ ਤੁਸੀਂ ਜਿਸ ਮੁੱਦੇ ਦੀ ਗੱਲ ਕਰ ਰਹੇ ਹੋ, ਇਹ ਮੁੱਦਾ ਵੀ ਵਿਵਾਦਾਂ ਦੇ ਵਿੱਚ ਹੈ। ਇਸ ਮੁੱਦੇ ਨੂੰ ਲੈ ਕੇ ਇੱਕ ਪਕਸ਼ ਕਹਿੰਦਾ ਪਿਆ ਵੀ ਅਸੀਂ ਪੈਸੇ ਦਿੰਦੇ ਰਹੇ ਹਾਂ, ਯਾਤਰਾ ਕੱਢਣ ਲੱਗਿਆਂ ਤਾਂ ਵੀਆਈਪੀ ਬੰਦੇ ਬਣ ਕੇ ਆਉਂਦੇ ਰਹੇ ਨੇ, ਜਿਹੜੇ ਹੁਣ ਵਿਰੋਧ ਕਰਦੇ ਪਏ ਨੇ। ਦੂਸਰੇ ਪਾਸੇ ਜਿਹੜੇ ਵਿਰੋਧ ਕਰਦੇ ਪਏ ਆ, ਉਹ ਕਹਿੰਦੇ ਪਏ ਆ ਕਿ ਸਨਾਤਨ ਔਰ ਦੂਸਰੇ ਜਿਹੜੀ ਚੀਜ਼ ਹੈ ਚੱਲਦੀ ਪਈ ਹੈ ਪੀਰਖਾਨਾ, ਉਹ ਦੋਨੋਂ ਇਕੁਅਲ ਨਹੀਂ ਚੱਲ ਸਕਦੇ। ਕੁਛ ਨਾ ਕੁਛ ਹੱਦ ਤੱਕ ਉਹਨਾਂ ਦੀ ਗੱਲ ਸਹੀ ਹੈਗੀ ਵਾ, ਕਿਉਂਕਿ ਦੋਨੋਂ ਚੀਜ਼ਾਂ ਅਲੱਗ-ਅਲੱਗ ਹੈ। ਸਨਾਤਨ ਦੀ ਪ੍ਰਥਾ, ਸਨਾਤਨ ਦੀ ਪੂਜਾ ਪੱਧਤੀ ਅਲੱਗ ਹੈਗੀ ਹੈ, ਪੀਰਖਾਨੇ ਦੀ ਪੂਜਾ ਪੱਧਤੀ ਅਲੱਗ ਹੈਗੀ ਹੈ। ਸਾਡੇ ਲਈ ਦੋਨੋਂ ਚੀਜ਼ਾਂ ਸਮਾਨ ਹੈ, ਲੇਕਿਨ ਸਨਾਤਨੀ ਲਈ ਸਨਾਤਨ ਹੈ ਤੇ ਜਿਹੜੇ ਉੱਥੇ ਜਾ ਕੇ, ਜਿਨ੍ਹਾਂ ਨੂੰ ਲੱਗਦਾ ਵੀ ਉੱਥੇ ਜਾ ਕੇ ਸਾਨੂੰ ਮਿਲਦਾ ਕੁਛ ਜਾਂ ਸਾਡੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ, ਉੱਧਰ ਜਾਣ। ਇੱਕ ਇਨਸਾਨ ਜਿਹੜਾ ਉਹ ਦੋ ਰੂਪਾਂ ਦੇ ਵਿੱਚ ਵੀ ਉਹ ਕਹੇ ਵੀ ਮੈਂ ਸਨਾਤਨੀ ਵੀ ਬਣ ਜਾਵਾਂ ਤੇ ਮੈਂ ਪੀਰਖਾਨੇ ਦੀ ਸੇਵਾ ਵੀ ਕਰਾਂ, ਉਹ ਦੋਨੋਂ ਚੀਜ਼ਾਂ ਕਿਤੇ ਨਾ ਕਿਤੇ ਟਕਰਾਵ ਦੀ ਵਜ੍ਹਾ ਬਣਦੀਆਂ ਪਈਆਂ ਨੇ। ਔਰ ਇਹ ਬੜੀ ਨਿੰਦਾ ਦੀ ਗੱਲ ਹੈ। ਔਰ ਇਸੇ ਸਬੰਧ ਦੇ ਵਿੱਚ ਅਸੀਂ ਸਾਰਿਆਂ ਨੇ ਸ਼ੁੱਕਰਵਾਰ ਨੂੰ, ਜਿਹੜਾ ਆਉਣ ਵਾਲਾ ਸ਼ੁੱਕਰਵਾਰ ਹੈ, ਇੱਕ ਸਨਾਤਨੀ ਸੰਸਦ ਰੱਖੀ ਹੈ ਮੰਦਿਰ ਸ਼ੰਗਲਾ ਸ਼ਿਵਾਲਾ ਦੇ ਵਿੱਚ, ਜਿਹਦੇ ਵਿੱਚ ਇਸ ਸੰਬੰਧ ਦੇ ਵਿੱਚ ਜਿਹੜਾ ਵਾ ਬਹੁਤ ਕਠੋਰ ਫੈਸਲਾ ਲਿਆ ਜਾਏਗਾ, ਕਿਉਂਕਿ ਪਿਛਲੇ ਕੁਝ ਸਮੇਂ ਤੋਂ ਅਸੀਂ ਦੇਖਦੇ ਪਏ ਹਾਂ ਸ਼ਰਾਰਤੀ ਤੱਤਵ, ਦੋ ਦੀਵਾਲੀਆਂ, ਦੋ ਜਨਮ ਅਸ਼ਟਮੀਆਂ, ਇਹ ਇਸ ਤਰ੍ਹਾਂ ਲੱਗ ਰਿਹਾ ਵਾ ਜਿੱਦਾਂ ਇੱਕ ਪਾਸੇ ਦੇਸ਼ ਦੇ ਵਿੱਚ ਸਨਾਤਨ ਦੀ ਲਹਿਰ ਚੱਲਦੀ ਪਈ ਹੈ, ਉੱਥੇ ਹੀ ਦੂਜੇ ਪਾਸੇ ਸਨਾਤਨ ਨੂੰ ਬਰਾਬਰੀ ਸਨਾਤਨ ਨੂੰ ਫੋਲੋ ਕਰਨ ਵਾਲਿਆਂ ਨੂੰ ਗੁੰਮਰਾਹ ਕਰਨ ਦੇ ਲਈ ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਵਾ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ, ਜਿਹਦਾ ਬ੍ਰਾਹਮਣ ਸਮਾਜ, ਕਿਉਂਕਿ ਸਾਡਾ ਦਾਇਤਵ ਬਣਦਾ ਵਾ, ਸਾਡੇ ਨਾਲ ਅਜੇ ਵਸ਼ਿਸ਼ਟ ਜੀ ਖੜੇ ਨੇ, ਵਿਜੇ ਜੀ ਖੜੇ ਨੇ, ਦੀਪਕ ਵਸ਼ਿਸ਼ਟ ਜੀ ਖੜੇ ਨੇ। ਸੋ ਸਾਡਾ ਸਾਰਿਆਂ ਦਾ ਇਹ ਦਾਇਤਵ ਬਣਦਾ ਵੀ ਅਸੀਂ ਫਰੰਟ ਤੇ ਆ ਕੇ ਇਹ ਜਿਹੜਾ ਗੁੰਮਰਾਹਪੂਰਨ ਚੀਜ਼ਾਂ ਵਾ, ਇਹਨੂੰ ਕਲੀਅਰ ਕਰੀਏ ਔਰ ਸਮਾਜ ਨੂੰ ਸਹੀ ਸੇਧ ਦੇਣ ਦੀ ਕੋਸ਼ਿਸ਼ ਕਰੀਏ। ਇਸੇ ਸੰਬੰਧ ਦੇ ਵਿੱਚ ਫਰਾਈਡੇ ਨੂੰ ਅਸੀਂ ਸੰਸਦ ਰੱਖੀ ਹੈ ਸਨਾਤਨ, ਜਿਹਦੇ ਵਿੱਚ ਪੂਰੇ ਲੁਧਿਆਣੇ ਦੀਆਂ ਜਿਹੜੀਆਂ ਧਾਰਮਿਕ ਸੰਸਥਾਵਾਂ ਵਾ ਸਨਾਤਨੀ, ਉਹਨਾਂ ਨੂੰ ਬੁਲਾਇਆ ਗਿਆ ਵਾ।
ਬਿਲਕੁਲ, ਕੀ ਲੱਗਦਾ ਹੈ ਕਿ ਪਹਿਲਾਂ ਇੱਕ ਵਾਰੀ ਸਿੱਖ ਜਥੇਬੰਦੀਆਂ ਵੱਲੋਂ ਆਵਾਜ਼ ਚੱਕੀ ਜਾਂਦੀ ਹੈ ਤੇ ਉਸ ਤੋਂ ਬਾਅਦ ਦੁਬਾਰਾ ਤੋਂ ਹੁਣ ਸ਼ਿਵ ਸੈਨਾ ਆਗੂਆਂ ਵੱਲੋਂ ਵੀ ਆਵਾਜ਼ ਚੱਕੀ ਜਾਂਦੀ, ਹਿੰਦੂ ਸੰਗਠਨ ਵੱਲੋਂ, ਉਸ ਤੋਂ ਬਾਅਦ ਹੁਣ ਅੱਜ ਬ੍ਰਾਹਮਣ ਸਮਾਜ ਵੱਲੋਂ ਵੀ ਇਹ ਗੱਲ ਆਖੀ ਗਈ ਹੈ ਕਿ ਮੀਟਿੰਗ ਜਿਹੜੀ ਹੈ, ਮੀਟਿੰਗ ਦਾ ਆਯੋਜਨ ਕੀਤਾ ਜਾਊਗਾ। ਕੀ ਲੱਗਦਾ ਵੀ ਆਏ ਦਿਨ ਲਗਾਤਾਰ ਇੱਕ ਨਾ ਟਿੱਪਣੀ ਜਿਹੜੀ ਹੈ ਚੱਕੀ ਜਾਂਦੀ ਹੈ, ਇੱਕ ਨਾ ਇੱਕ ਵਿਵਾਦ ਜਿਹੜਾ ਦੇਖਣ ਨੂੰ ਮਿਲਦਾ ਲੁਧਿਆਣਾ ਸ਼ਹਿਰ 'ਚ?
ਦੇਖੋ, ਜਿਹੜਾ ਸਨਾਤਨ ਹੈ ਨਾ, ਸਨਾਤਨ ਬਹੁਤ ਵਿਸ਼ਾਲ ਹੈ। ਸਨਾਤਨ ਨੇ ਹਰ ਧਰਮ ਨੂੰ, ਹਰ ਮਜ਼ਹਬ ਨੂੰ ਰਿਸਪੈਕਟਫੁਲੀ ਉਹਦਾ ਸੰਰਕਸ਼ਣ ਵੀ ਕੀਤਾ ਤੇ ਉਹਨੂੰ ਸਥਾਨ ਵੀ ਦਿੱਤਾ ਵਾ। ਲੇਕਿਨ ਜਿਸ ਤਰ੍ਹਾਂ ਸਨਾਤਨ ਨੂੰ ਲੈ ਕੇ ਆਏ ਦਿਨ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਇਹ ਜਿਹੜੇ ਦੁਸ਼ਪ੍ਰਚਾਰ ਹੋ ਰਹੇ ਨੇ ਜਾਂ ਇਦਾਂ ਦੇ ਕਮੈਂਟਸ ਜਿਹੜੇ ਮੀਡੀਆ ਦੇ ਉੱਪਰ ਆਣਾ, ਮੈਂ ਸਮਝਦਾ ਕਿ ਇਹ ਬੜੀ ਮੰਦਭਾਗਾ ਵੀ ਹੈ ਔਰ ਸ਼ਰਮਨਾਕ ਵੀ ਹੈ। ਲੇਕਿਨ ਜਿਹੜਾ ਇੱਕ ਪਕਸ਼ ਨੇ ਸਵਾਲ ਚੁੱਕਿਆ ਵਾ, ਉਹ ਸਵਾਲ 100% ਸਹੀ ਹੈਗਾ ਵਾ। ਇੱਕ ਇਨਸਾਨ ਦੋ ਤਰ੍ਹਾਂ ਦੇ ਚੋਲੇ ਨਹੀਂ ਪਾ ਸਕਦਾ ਹੈਗਾ। ਹਾਂ, ਆਮ ਇਨਸਾਨ ਹੋਵੇ, ਉਹ ਚਾਹੇ ਮੰਦਰ ਚਲਾ ਜਾਏ, ਮਸਜਿਦ ਚਲਾ ਜਾਏ, ਚਰਚ ਚਲਾ ਜਾਏ, ਕੋਈ ਫਰਕ ਨਹੀਂ ਪੈਂਦਾ। ਲੇਕਿਨ ਜਿਹੜਾ ਲੀਡ ਕਰਨ ਵਾਲਾ ਹੁੰਦਾ, ਹੁਣ ਮੰਨ ਲਓ ਪੰਡਿਤ ਜੀ ਆ ਸਾਡੇ ਅਜੇ ਵਸ਼ਿਸ਼ਟ, ਇਹ ਬ੍ਰਾਹਮਣ ਨੇ, ਸਨਾਤਨੀ ਨੇ, ਇਹ ਕੱਲ ਨੂੰ ਕਹਿਣ ਵੀ ਮੈਂ ਜਾ ਕੇ ਕਿੱਥੇ ਮਸਜਿਦ ਤੇ ਬੈਠ ਜਾਂ ਜਾਂ ਮੈਂ ਕਿਸੇ ਜਾ ਕੇ ਹੋਰ ਜਗ੍ਹਾ ਤੇ ਪ੍ਰਚਾਰ ਕਰਨ ਲੱਗ ਪਾਂ, ਉਹ ਨਹੀਂ ਪੋਸੀਬਲ ਨਹੀਂ ਹੈਗਾ। ਸਨਾਤਨ ਦਾ ਪ੍ਰਚਾਰ ਸਨਾਤਨ ਦੇ ਸਥਾਨ ਤੇ ਹੋ ਸਕਦਾ ਵਾ, ਦੂਸਰੇ ਧਰਮ ਦਾ ਪ੍ਰਚਾਰ ਉਹਨਾਂ ਦੇ ਧਰਮ ਦੇ ਪ੍ਰਚਾਰ 'ਚ ਹੋ ਰਿਹਾ। ਹੁਣ ਤੁਸੀਂ ਕਹੋ ਵੀ ਆਪਾਂ ਜਾ ਕੇ ਕਿਸੇ ਹੋਰ ਜਗ੍ਹਾ ਤੇ ਜਾ ਕੇ ਉੱਥੇ ਸਨਾਤਨੀ ਅਸੀਂ ਆਰਤੀ ਕਰਨ ਲੱਗ ਪਈਏ ਜਿੱਥੇ ਦੂਸਰੀ ਕਮਿਊਨਿਟੀ ਦੇ ਬੰਦੇ ਹੋਣ, that is not possible. ਇਸੇ ਕਰਕੇ ਜਿਹੜਾ ਉਹਨਾਂ ਦੇ ਵੱਲੋਂ ਮੁੱਦਾ ਚੱਕਿਆ ਗਿਆ, ਜਿਹੜਾ ਵਿਵਾਦ ਦਾ ਵਿਸ਼ੇ ਬਣਿਆ ਹੋਇਆ ਵਾ, ਉਹਦੇ ਤੇ ਬਹੁਤ ਗੰਭੀਰਤਾ ਦੇ ਨਾਲ ਮੰਥਨ ਔਰ ਡਿਸੀਜਨ ਹੋਣਾ ਬਹੁਤ ਜ਼ਰੂਰੀ ਹੈ। ਔਰ ਇੱਕ ਦੂਜੇ ਤੇ ਉਹ ਆਰੋਪ ਲਗਾ ਰਹੇ ਨੇ ਵੀ ਇੱਕ ਪਾਸੇ ਉਹ ਕਹਿੰਦੇ ਮੈਂ ਪੈਸੇ ਦਿੰਦਾ ਸੀ, ਫਿਰ ਉਹ ਦਿੰਦੇ ਕਾਹਦੇ ਸੀ? ਜੇ ਉਹਨਾਂ ਨੂੰ ਕਹਿੰਦੇ ਵੀ ਇਹ ਪੈਸੇ ਲੈਂਦੇ ਰਹੇ ਨੇ ਮੇਰੇ ਕੋਲ, ਮੈਂ ਅੱਜ ਨਹੀਂ ਦਿੱਤੇ, ਅੱਛਾ ਤੁਸੀਂ ਜੇ ਪਹਿਲੇ ਦਿੰਦੇ ਰਹੇ ਹੋ ਤੇ ਅੱਜ ਆਪਾਂ ਕਿਹੜਾ ਬਦਲ ਗਏ, ਅੱਜ ਵੀ ਦੇ ਦੇਣੇ ਸੀਗੇ। ਸੋ ਗੱਲ ਇਹ ਨਹੀਂ ਹੈ, ਇਹ ਉਹਨਾਂ ਦਾ ਆਪਣਾ ਨਿੱਜੀ ਮਸਲਾ ਵਾ। ਸਾਡਾ ਸਿਰਫ ਇੰਨਾ ਕੁ ਹੈ ਕਿ ਸਨਾਤਨ ਨੂੰ ਲੈ ਕੇ ਜਿਹੜਾ ਮਜ਼ਾਕ ਬਣਾਇਆ ਜਾ ਰਿਹਾ, ਜਿਹੜਾ ਵਿਵਾਦ ਪੈਦਾ ਕੀਤਾ ਜਾ ਰਿਹਾ ਵਾ, ਇਹਦੇ ਤੇ ਪੂਰਨਤਿਆ ਵਿਰਾਮ ਲਗਾਉਣ ਦੇ ਲਈ ਫਰਾਈਡੇ ਨੂੰ, ਸ਼ੁੱਕਰਵਾਰ ਨੂੰ ਅਸੀਂ ਧਰਮ ਸੰਸਦ ਬੁਲਾਈ ਆ। ਉਹਦੇ 'ਚ ਦੇਖਾਂਗੇ ਵੀ ਕੀ ਫੈਸਲਾ ਕਰਦੇ ਨੇ ਸਾਡੇ ਸਾਰੇ ਸਨਾਤਨੀ।
ਬਿਲਕੁਲ, ਤੁਹਾਡੇ ਵੱਲੋਂ ਕੋਈ ਕੰਪਲੇਂਟ ਵਗੈਰਾ ਦਿੱਤੀ ਗਈ ਹੁਣ ਤੱਕ?
ਦੇਖੋ, ਗੱਲ ਇਹ ਵੇ ਵੀ ਜਿਨ੍ਹਾਂ ਦੀ ਤੁਸੀਂ ਗੱਲ ਕਰਦੇ ਪਏ ਹੋ, ਉਹ ਵੀ ਸਾਡੇ ਪਰਿਵਾਰ, ਸਾਡੇ ਸਮਾਜ ਦੇ, ਸਾਡੇ ਸ਼ਹਿਰ ਦੇ ਆਪਣੇ ਬੰਦੇ ਆ। ਸ਼ਿਕਾਇਤ ਉਦੋਂ ਦਿੱਤੀ ਜਾਂਦੀ ਹੈ ਜਦੋਂ ਬਾਕੀ ਵਿਕਲਪ ਬੰਦ ਹੋ ਜਾਣ, ਔਰ ਸਾਨੂੰ ਪੂਰਨ ਉਮੀਦ ਹੈਗੀ ਹੈ ਕਿ ਉਹ ਸਾਡੇ ਨਾਲ ਬੈਠ ਕੇ ਸਾਡੇ ਨਾਲ ਉਹ ਗੱਲਬਾਤ ਕਰਨਗੇ, ਔਰ ਜੋ ਅਸੀਂ ਉਹਨਾਂ ਨੂੰ ਸਮਝਾਉਣਾ ਚਾਹੁੰਦੇ ਹਾਂ, ਉਹਨਾਂ ਨੂੰ ਵੀ ਪਤਾ ਹੈ ਵੀ ਉਹ ਗਲਤ ਕਰ ਰਹੇ ਨੇ, ਲੇਕਿਨ ਜਿਵੇਂ ਹੁੰਦਾ ਨਾ, ਬੰਦਾ ਸੋਚਦਾ ਵੀ ਜਿੰਨੀ ਕੁ ਦੇਰ ਚੱਲੀ ਜਾਂਦਾ ਚਲਾਈ ਚੱਲੋ। ਸਾਨੂੰ ਉਮੀਦ ਹੈ ਕਿ ਉਹ ਸਾਡੇ ਨਾਲ ਬੈਠ ਕੇ ਜਿਹੜੀ ਚੀਜ਼ ਅਸੀਂ ਕਹਿਣੀ ਚਾਹ ਰਹੇ ਹਾਂ, ਜਿਹੜੀ ਉਹਨਾਂ ਨੂੰ ਅਸੀਂ ਜਿਹੜੀ ਸਹੀ ਹੈ, ਅਗਰ ਉਹ ਉਹਨੂੰ ਮੰਨ ਲੈਣਗੇ ਠੀਕ ਹੈ, ਨਹੀਂ ਤਾਂ ਫਿਰ ਸਾਰੇ ਵਿਕਲਪ ਖੁੱਲੇ ਆ, ਦੇਖਾਂਗੇ ਕੀ ਕਰਨਾ ਪਏਗਾ।
ਬਿਲਕੁਲ, ਕੀ ਅਗਲਾ ਸਟੈਪ ਕੀ ਹੈ ਤੁਹਾਡਾ, ਅਗਲੀ ਮੰਗ ਕੀ ਹੈ?
ਅਗਲਾ ਸਟੈਪ ਤੁਹਾਨੂੰ ਦੱਸਤਾ ਵੀ ਸ਼ੁੱਕਰਵਾਰ ਨੂੰ ਸਾਡੀ ਧਰਮ ਸੰਸਦ ਹੈ, ਉਹਦੇ ਵਿੱਚ ਅਗਰ ਆਪਾਂ ਜੋ ਸਾਡਾ ਸਮਾਜ ਸਾਰਾ ਸਨਾਤਨੀ ਸਾਰੇ ਆਣਗੇ, ਉਹ ਦੁਪਹਿਰ ਨੂੰ ਅਸੀਂ 12 ਤੋਂ 1 ਵਜੇ ਦੇ ਵਿੱਚ ਵਿੱਚ ਮੰਦਿਰ ਸ਼ੰਗਲਾ ਸ਼ਿਵਾਲਾ 'ਚ ਸੰਸਦ ਰੱਖੀ ਹੈ। ਉਹਦੇ 'ਚ ਜੋ ਸਾਡਾ ਧਰਮ ਸਮਾਜ ਡਿਸੀਜਨ ਲਏਗਾ, ਜੋ ਵੀ ਗੱਲ ਕਰੇਗਾ, ਉਹਦੇ ਤੇ ਫਿਰ ਅਸੀਂ ਠੋਕ ਕੇ ਪਹਿਰਾ ਦੇਵਾਂਗੇ।
ਹੋਰ ਵੀ ਹਿੰਦੂ ਤੇ ਬ੍ਰਾਹਮਣ ਸਮਾਜ ਦੇ ਹੋਰ ਵੀ ਕੁਝ ਲੋਕ ਸਾਡੇ ਨਾਲ ਮੌਜੂਦ ਨੇ। ਸਰ, ਕੀ ਲੱਗਦਾ ਹੈ ਕਿ ਆਏ ਦਿਨ ਲਗਾਤਾਰ ਨਿਤ ਨਿਯਮ ਤੇ ਪਬਲਿਕ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਇਸ ਮਾਮਲੇ 'ਚ, ਜਦੋਂ ਕੋਈ ਵੀ ਨਵਾਂ ਮੁੱਦਾ ਜਦੋਂ ਪੱਕ ਜਾਂਦਾ ਤੇ ਉਹਦੇ ਵਿੱਚ ਜੇ ਰੋਡ ਤੇ ਆਉਣਾ ਪੈਂਦਾ ਜਾਂ ਧਰਨਾ ਵਗੈਰਾ ਲਾਣਾ ਪੈਂਦਾ ਜਾਂ ਪ੍ਰਦਰਸ਼ਨ ਵਗੈਰਾ ਕਰਨਾ ਪੈਂਦਾ, ਤੇ ਕਿਤੇ ਨਾ ਕਿਤੇ ਪਬਲਿਕ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਕੀ ਲੱਗਦਾ ਨਹੀਂ ਇਸ ਚੀਜ਼ ਨੂੰ ਪਹਿਲੇ ਹੀ ਰੋਕਿਆ ਜਾਵੇ, ਪਹਿਲੇ ਹੀ ਸਮਝਾਇਆ ਜਾਵੇ?
ਬਿਲਕੁਲ ਠੀਕ ਗੱਲ ਕੀਤੀ ਤੁਸੀਂ। ਜਿੱਦਾਂ ਭਈਆ ਪੰਕਜ ਸ਼ਾਰਦਾ ਜੀ ਨੇ ਕਿਹਾ ਸੀ, ਸ਼ੁੱਕਰਵਾਰ ਨੂੰ ਇੱਕ ਬਹੁਤ ਵੱਡੀ ਧਰਮ ਸੰਸਦ ਸੱਦ ਰਹੇ ਹਾਂ, ਜਿਹਦੇ ਵਿੱਚ ਸ਼ਹਿਰ ਦੇ ਜਿੰਨੇ ਵੀ ਸਨਾਤਨੀ ਸਾਡੇ ਮੰਦਰ ਨੇ, ਸੰਤ ਸਮਾਜ ਆ, ਬ੍ਰਾਹਮਣ ਸਮਾਜ ਆ, ਅਸੀਂ ਕਠੋਰ ਡਿਸੀਜਨ ਲਵਾਂਗੇ। ਬੰਦਾ ਇੱਕ ਪਾਸੇ ਹੋ ਜਾਵੇ, ਹਾਂਜੀ, ਚਾਹੇ ਉਹ ਮੰਦਰ ਵਾਲੇ ਪਾਸੇ ਤੁਰੇ, ਚਾਹੇ ਉਹ ਪੀਰ ਵਾਲੇ ਖਾਨੇ ਪਾਸੇ ਤੁਰੇ, ਤਾਂ ਕਿ ਸਾਡੇ ਸਮਾਜ ਨੂੰ ਅਸੀਂ ਇੱਕ ਦਿਸ਼ਾ ਦੇ ਸਕੀਏ। ਅੱਜ ਸਾਡਾ ਸਮਾਜ ਵੀ ਗੁੰਮਰਾਹ ਹੋਇਆ ਪਿਆ, ਅਸੀਂ ਕਿੱਥੇ ਜਾਈਏ, ਕਿੱਥੇ ਨਾ ਜਾਈਏ। ਇਸ ਕਾਰਨ ਸ਼ੁੱਕਰਵਾਰ ਨੂੰ ਮੀਟਿੰਗ रखी है। मैं सभी सनातनियों से, जितनी भी हमारे Ludhiana शहर की मंदिर कमेटियां हैं, उनसे प्रार्थना करूंगा, संत समाज, ब्राह्मण समाज के 12 बजे ये सनातन सभा जो धर्म संसद हमने रखी है, वहाँ ज़रूर पहुँचें, जहाँ इस चीज़ का डट कर विरोध करें। जय श्री राम।
ਬਿਲਕੁਲ, ਸੋ ਦੱਸ ਦਈਏ ਬ੍ਰਾਹਮਣ ਸਮਾਜ ਦੇ ਜਿਹੜੇ ਕਮੇਟੀ ਪ੍ਰਧਾਨ ਸੀਗੇ ਜਾਂ ਹੋਰ ਜਿਹੜੇ ਸੀਨੀਅਰ ਆਗੂ ਸੀਗੇ, ਉਹਨਾਂ ਨਾਲ ਜਦੋਂ ਗੱਲ ਕੀਤੀ ਤਾਂ ਉਹਨਾਂ ਵੱਲੋਂ ਇੱਕ ਮੈਸੇਜ ਜਿਹੜਾ ਦਿੱਤਾ ਗਿਆ ਕਿ 4 ਤਰੀਕ ਨੂੰ ਵੱਡੀ ਮੀਟਿੰਗ ਜਿਹੜੀ ਹੈ ਸੰਗਲਾ ਸਵਾਲਾ ਮੰਦਿਰ ਦੇ ਵਿੱਚ ਜਿਹੜੀ ਕੀਤੀ ਜਾਊਗੀ, ਤਾਂ ਲੋਕਾਂ ਨੂੰ ਸੱਦਾ ਪੱਤਰ ਵੀ ਦਿੱਤਾ ਗਿਆ। ਉਹਨਾਂ ਵੱਲੋਂ ਇਹ ਗੱਲ ਵੀ ਆਖੀ ਗਈ ਹੈ ਕਿ ਮੀਟਿੰਗ ਤੋਂ ਬਾਅਦ ਦੱਸਾਂਗੇ ਕਿ ਕੀ ਕੁਝ ਕਰਨਾ ਹੈ, ਕਿਉਂਕਿ ਸਮਝਾਉਣਾ ਬਹੁਤ ਜ਼ਰੂਰੀ ਹੈ। ਕਿਤੇ ਨਾ ਕਿਤੇ ਉਹਨਾਂ ਵੱਲੋਂ ਇਹ ਗੱਲ ਆਖੀ ਗਈ। ਹੁਣ ਦੇਖਣਾ ਹੋਵੇਗਾ ਕਿ ਕੀ ਕੁਝ ਦੇਖਣ ਨੂੰ ਮਿਲਦਾ Ludhiana ਸ਼ਹਿਰ ਦੇ ਵਿੱਚ ਆਉਣ ਵਾਲੇ ਸਮੇਂ 'ਚ। ਦੇਖਦੇ ਰਹੋ Ludhiana Live. ਮੈਂ ਨਿਤਿਨ, ਕੈਮਰਾਮੈਨ ਹਨੀ ਦੇ ਨਾਲ। ਧੰਨਵਾਦ।